ਫਤਿਹ। ਮੈਂ ਜੀ ਮਿਸਲ ਸਤਲੁਜ ਤੋਂ ਅਜੇਪਾਲ ਸਿੰਘ ਬਰਾੜ ਦਾ ਮੇਰਾ ਨਾਮ, ਤੇ ਆਪਾਂ ਜਿਹੜੀ ਗੱਲਬਾਤ ਕਰਨੀ ਆ ਅੱਜ, ਹੜ੍ਹ ਪੀੜਤ ਜਿਹੜੇ ਇਲਾਕੇ ਆ, ਖਾਸ ਕਰਕੇ ਹਰੀਕੇ ਪੱਤਨ ਤੋਂ ਲੈ ਕੇ ਤੇ ਜਲਾਲਾਬਾਦ ਤੱਕ ਦਰਿਆ ਦੇ ਨਾਲ ਨਾਲ ਜਿੰਨਾ ਇਲਾਕਾ ਹੈਗਾ, ਉਹਦੇ ਬਾਰੇ, ਉੱਥੇ ਜੀ ਜੋ ਦੁਰਦਸ਼ਾ ਹੈਗੀ ਆ, ਉੱਥੋਂ ਦੀਆਂ ਜੋ ਮੁਸ਼ਕਲਾਂ ਹੈਗੀਆਂ ਤੇ ਉੱਥੇ ਜੋ ਅਗਾਂਹ ਚੈਲੰਜਸ ਜਾਂ ਚੁਣੌਤੀਆਂ ਜੋ ਲੋਕਾਂ ਨੂੰ ਆ ਰਹੀਆਂ, ਉਹਦੇ ਬਾਰੇ ਆਪਾਂ ਇਹ ਆਪਣਾ ਪ੍ਰੈਸ ਸੱਦਾ ਦਿੱਤਾ ਸੀਗਾ। ਮਿਸਲ ਸਤਲੁਜ ਲਗਾਤਾਰ ਫਲੱਡਸ ਦੇ ਵੇਲੇ ਵੀ ਤੇ ਹੁਣ ਜਦੋਂ ਮੁੜ ਵਸੇਬੇ ਦਾ ਹੈਗਾ, ਉੱਥੇ ਕੰਮ ਕਰ ਰਹੀ ਆ। ਕੁਝ ਸਾਡੇ ਜਿਹੜੇ ਉੱਥੇ ਲੋਕ ਡਾਇਰੈਕਟਲੀ ਫੀਲਡ 'ਚ ਇਨਵੋਲਵ ਹੈਗੇ ਆ, ਲੀਡ ਕਰ ਰਹੇ ਆ, ਉਹ ਦੋ ਤਿੰਨ ਜਣੇ ਆਏ ਹੈਗੇ ਆ। ਉਹਦੇ ਇਲਾਵਾ ਆਪਾਂ ਜਿਹੜੇ ਐਕਚੁਅਲੀ ਇਫੈਕਟਡ ਲੋਕ ਆ, ਉਹਨਾਂ ਚੋਂ ਕੁਝ ਲੋਕਾਂ ਨੂੰ ਨਾਲ ਲੈ ਕੇ ਆਏ ਆ ਇੱਥੇ, ਤਾਂ ਕਿ ਤੁਹਾਨੂੰ ਉਹ ਆਪਦੀਆਂ ਦਿੱਕਤਾਂ ਤੇ ਆਪਦੀਆਂ ਜੋ ਮੁਸ਼ਕਲਾਂ ਉਹਨਾਂ ਨੂੰ ਹੁਣ ਆ ਰਹੀਆਂ ਤੇ ਜੋ ਲਗਾਤਾਰ ਜਿਹਦੀ ਪਿੱਛੇ ਇੱਕ ਇਤਿਹਾਸ ਵੀ ਹੈ ਜਿਹੜੀਆਂ ਮੁਸ਼ਕਲਾਂ ਦਾ ਜਾਂ ਦਿੱਕਤਾਂ ਦਾ, ਉਹ ਵੀ ਤੁਹਾਨੂੰ ਉਹਦੇ ਤੋਂ ਵੀ ਤੁਹਾਨੂੰ ਵਾਕਿਫ ਕਰਾ ਸਕਣ, ਤਾਂ ਕਿ ਉਹਨਾਂ ਦੀ ਆਵਾਜ਼ ਜਿਹੜੀ ਹੈਗੀ ਆ ਉਹ ਸਰਕਾਰਾਂ ਤੱਕ ਤੇ ਵੱਖ-ਵੱਖ ਸਟੇਕ ਹੋਲਡਰਸ ਤੱਕ ਪਹੁੰਚ ਸਕੇ। ਮੋਟੀਆਂ-ਮੋਟੀਆਂ ਕੁਝ ਪ੍ਰੋਬਲਮਸ ਮੈਂ ਤੁਹਾਨੂੰ ਸ਼ੇਅਰ ਕਰਦਾ, ਫਿਰ ਬਾਕੀ ਡਿਟੇਲ ਦੇ ਵਿੱਚ ਇਹ ਤੁਹਾਨੂੰ ਆਪ ਦੱਸਣਗੇ। ਪਹਿਲੀ ਗੱਲ ਜਿਹੜੀ ਉੱਥੇ ਦਿੱਕਤ ਹੈ ਇਸ ਟਾਈਮ, ਉਹ ਆ ਕਿ ਸਰਕਾਰ ਨੇ ਜਿਹੜੀ ਬੱਚਿਆਂ ਨੂੰ ਆਪਣਾ ਨੋਟੀਫਿਕੇਸ਼ਨ ਕੀਤੀ, ਜਿਹੜੀ ਬੱਚਿਆਂ ਦੀਆਂ ਫੀਸਾਂ ਹੈਗੀਆਂ 10ਵੀਂ ਤੇ 12ਵੀਂ ਦੇ ਦਾਖਲੇ ਹੈਗੇ ਆ, ਉਹਦੀ ਹਾਲਾਂਕਿ ਬਣਦਾ ਸੀ ਕਿ ਉਹ ਨੋਟੀਫਿਕੇਸ਼ਨ ਕਰਦੇ ਉੱਥੇ, ਤੇ ਉਹ ਨੋਟੀਫਿਕੇਸ਼ਨ ਨਹੀਂ ਕੀਤੀ ਤੇ ਉੱਥੇ ਦਾਖਲੇ ਜਿਹੜੀਆਂ ਫੀਸਾਂ ਉਹ ਦੇਣੀਆਂ ਪੈ ਰਹੀਆਂ ਉਹਨਾਂ ਸਕੂਲਾਂ ਨੂੰ, ਜਿਹੜਾ ਕਿ ਬਹੁਤ ਮੁਸ਼ਕਲ ਆ ਉੱਥੇ ਇਸ ਸਮੇਂ। ਇਸ ਬਹੁਤ ਸਿੰਪਲ ਪ੍ਰੋਸੈਸ ਸੀਗਾ, ਸਰਕਾਰ ਸਿਰਫ ਇੱਕ ਨੋਟੀਫਿਕੇਸ਼ਨ ਕਰਦੀ ਕਿ ਹਾਂ ਵੀ ਦਾਖਲੇ ਦੀਆਂ ਜਿਹੜੀਆਂ ਫੀਸਾਂ ਉਹ ਨਹੀਂ ਦੇਣ ਦੀ ਲੋੜ 10ਵੀਂ ਤੇ 12ਵੀਂ ਦੀਆਂ, ਜਾਂ ਲੇਟ ਦੇ ਕਰ ਹੀ ਦਿੰਦੀ ਜਾਂ ਸਟੈਗਰਡ ਕਰ ਦਿੰਦੀ, ਪਰ ਉਹ ਲਈਆਂ ਜਾ ਰਹੀਆਂ, ਜਿਹੜੀਆਂ ਕਿ ਪਰਿਵਾਰਾਂ ਨੂੰ ਬਹੁਤ ਦਿੱਕਤ ਆ ਰਹੀ ਹੈ, ਜਿਹੜੀਆਂ ਕਿ ਵੱਖ-ਵੱਖ ਸੰਸਥਾਵਾਂ ਦੇ ਰਹੀਆਂ ਹੈਗੀਆਂ। ਇਸ ਤੋਂ ਇਲਾਵਾ ਜਿਹੜੀ ਉੱਥੇ ਮੇਜਰ ਦਿੱਕਤ ਆ ਰਹੀ ਹੈਗੀ ਆ, ਉਹ ਆ ਕਿ ਵੀ ਬਹੁਤ ਜ਼ਮੀਨ ਜਿਹੜੀ ਆ ਕਿਰਾਏ ਹੋਣ ਵੱਲੋਂ ਪਈ ਆ, ਹਲੇ ਸਿਲਟ ਉੱਥੇ ਇਕੱਠੀ ਪਈ ਆ, ਤੇ ਜਿਹੜੀ ਡੇਟ ਹੈਗੀ ਆ ਜਿਹਦੇ 'ਚ ਉਹ ਰੇਤਾ ਹਟਾਉਣਾ, ਉਹ ਬਹੁਤ ਨੇੜੇ ਆਉਂਦੀ ਜਾ ਰਹੀ ਹੈਗੀ ਆ ਤੇ ਓਨੇ ਸਮੇਂ 'ਚ ਹੋਊਗੀ ਨਹੀਂ। ਸਰਕਾਰ ਨੂੰ ਐਕਸਟੈਂਡ ਕਰਨਾ ਚਾਹੀਦਾ। ਆਪਾਂ ਉਦੋਂ ਪਹਿਲੀ ਵਾਰ ਜਦੋਂ ਇਹ ਸ਼ੁਰੂ ਹੋਇਆ ਸੀ, ਉਦੋਂ ਕਿਹਾ ਸੀ ਵੀ ਜਿਹਦਾ ਖੇਤ ਉਹਦਾ ਰੇਤ ਦਾ ਸਲੋਗਨ ਦਿੱਤਾ ਸੀ। ਸਰਕਾਰ ਨੇ ਉਸ ਪ੍ਰੈਸ਼ਰ 'ਚ ਆ ਕੇ ਇਸ ਗੱਲ ਨੂੰ ਮੰਨਿਆ ਕਿ ਹਾਂ ਵੀ ਜਿਹਦਾ ਖੇਤ ਉਹਦਾ ਰੇਤ, ਪਰ ਹਲੇ ਉਹ ਰੇਤਾ ਇੰਨਾ ਜ਼ਿਆਦਾ ਹੈ ਕਿ ਵੀ ਉਹਨੂੰ ਹਟਾਉਣ ਦੇ ਵਿੱਚ ਟਾਈਮ ਲੱਗੂਗਾ, ਸੋ ਉਹ ਪੀਰੀਅਡ ਨੂੰ ਐਕਸਟੈਂਡ ਕਰਨ ਦੀ ਲੋੜ ਆ। ਫਿਰ ਕੁਝ ਪ੍ਰੋਬਲਮਸ, ਜਿਵੇਂ ਉੱਥੇ ਹਲੇ ਬਹੁਤ ਜਗ੍ਹਾ ਤੇ ਬਿਜਲੀ ਦਾ ਸਟਰਕਚਰ ਢਹਿ ਗਿਆ, ਪਾਈਪਲਾਈਨਸ ਢਹਿ ਗਈਆਂ, ਉਹਦੇ ਕਰਕੇ ਹੁਣ ਇੱਕ ਪਾਸੇ ਤਾਂ ਪਹਿਲਾਂ ਸੋਕੇ ਨੇ ਮਾਰਿਆ, ਹੁਣ ਜਿੱਥੇ ਟਿਊਬਵੈੱਲ ਦੀ ਲੋੜ ਆ ਉੱਥੇ ਟਿਊਬਵੈੱਲਸ ਨਹੀਂ ਚੱਲ ਰਹੇ ਜਾਂ ਇਲੈਕਟ੍ਰਿਸਿਟੀ ਨਹੀਂ ਆ ਰਹੀ। ਸੋ ਇਹ ਤਾਂ ਹੈਗੀਆਂ ਕੁਝ ਇਮੀਡੀਏਟ ਪ੍ਰੋਬਲਮਸ। ਇਹਦੇ ਨਾਲ ਨਾਲ ਕੁਝ ਉੱਥੋਂ ਦੀਆਂ ਪਰੀਨੀਅਲ ਜਾਂ ਲਗਾਤਾਰੀਆਂ ਪਰੀਨੀਅਲ ਪ੍ਰੋਬਲਮਸ ਹੈਗੀਆਂ, ਜਿਵੇਂ ਕਿ ਉੱਥੇ ਮਾਲਕੀ ਦਰਿਆ ਦੇ ਵਿੱਚ ਜਿਹੜੀਆਂ ਜ਼ਮੀਨਾਂ ਦੀ ਹੈਗੀ ਆ, ਉਹ ਪਹਿਲਾਂ ਜਿਨ੍ਹਾਂ ਨੂੰ ਮਿਲੀ ਵੀ ਆ, ਉਹ ਜ਼ਮੀਨਾਂ ਹੜ੍ਹ ਦੇ ਵਿੱਚ ਰੁੜ੍ਹ ਗਈਆਂ। ਅੰਗਰੇਜ਼ਾਂ ਦੇ ਵੇਲੇ ਕੀ ਹੁੰਦਾ ਸੀਗਾ ਕਿ ਸ਼ਾਮਲਾਟਾਂ ਛੱਡੀਆਂ ਹੁੰਦੀਆਂ ਸੀਗੀਆਂ, ਜੇ ਕੋਈ ਦਰਿਆ ਖਾ ਜਾਂਦਾ ਸੀ ਜ਼ਮੀਨ ਤਾਂ ਉਹਨੂੰ ਜ਼ਮੀਨ ਦੂਜੀ ਜਗ੍ਹਾ ਅਲਾਟ ਕਰ ਦਿੱਤੀ ਜਾਂਦੀ ਸੀ। ਪਰ ਹੁਣ ਦੀਆਂ ਸਰਕਾਰਾਂ ਨੇ ਉਹ ਜ਼ਮੀਨਾਂ ਜਿਹੜੀਆਂ ਬਿਲਕੁਲ ਖਾ ਲਈਆਂ, ਖਤਮ ਕਰਤੀਆਂ ਪਿਛਲੇ ਸਮਿਆਂ ਦੇ ਵਿੱਚ। ਤੇ ਹੁਣ ਜਿਹਦੀ ਜ਼ਮੀਨ ਖਾਧੀ ਗਈ ਆ ਦਰਿਆ ਨੇ, ਉਹਦਾ ਉਹਨੂੰ ਕੁਝ ਕੰਪਨਸੇਸ਼ਨ ਮਿਲਣਾ ਚਾਹੀਦਾ ਹੈ। ਸਾਡੀ ਮੰਗ ਇਹ ਆ ਕਿ ਐਕੁਜੀਸ਼ਨ ਦੀ ਜੋ ਕਾਸਟ ਹੈਗੀ ਆ ਲੈਂਡ ਦੀ, ਜਿੱਥੇ ਐਕਵਾਇਰ ਹੋਣ ਦੀ ਜੋ ਕੀਮਤ ਆ, ਕਿਉਂਕਿ ਉਹ ਨੈਚੁਰਲ ਰਿਸੋਰਸ ਬਣ ਗਿਆ, ਹੁਣ ਸਭ ਦਾ ਵਸੀਲਾ ਬਣ ਗਿਆ, ਸਟੇਟ ਦਾ, ਲੋਕਾਂ ਦਾ, ਪਬਲਿਕ ਦਾ ਵਸੀਲਾ ਬਣ ਗਿਆ, ਤੇ ਜਦੋਂ ਇੱਕ ਵਾਰ ਉਹ ਐਕਵਾਇਰ ਹੋ ਗਈ ਹੈ ਜ਼ਮੀਨ, ਸੋ ਇਹਨਾਂ ਨੂੰ ਐਕੁਜੀਸ਼ਨ ਦੇ ਇਕੁਇਵਲੈਂਟ ਜਿਹੜਾ ਹੈਗਾ ਉਹ ਮੁਆਵਜ਼ਾ ਮਿਲਣਾ ਚਾਹੀਦਾ। ਉਸ ਤੋਂ ਇਲਾਵਾ ਕੁਝ ਵੀਰ ਉਹ ਹੈਗੇ ਆ ਜਿਨ੍ਹਾਂ ਦੀਆਂ ਜ਼ਮੀਨਾਂ ਕੱਚੀਆਂ ਪਈਆਂ, ਮਤਲਬ ਉਹਨਾਂ ਨੂੰ ਉਹ ਜ਼ਮੀਨਾਂ ਅਲਾਟ ਹੋਈਆਂ ਜਦੋਂ ਪਾਕਿਸਤਾਨ ਤੋਂ ਆਏ, ਵੰਡ ਦੇ ਵਿੱਚ ਤੋਂ ਬਾਅਦ ਉਹ ਉੱਥੋਂ ਦੀਆਂ ਉਹਨਾਂ ਨੇ ਗਵਾ ਲਈਆਂ, ਉਹਨਾਂ ਨੂੰ ਇੱਥੇ ਆ ਕੇ ਅਲਾਟ ਹੋਈਆਂ, ਜਾਂ ਜਦੋਂ ਹੁਸੈਨੀ ਵਾਲੇ ਦੇ ਨੇੜੇ ਜਦੋਂ ਭਗਤ ਸਿੰਘ ਹਰਾਂ ਦੀ ਸਮਾਧ ਵਾਸਤੇ ਜ਼ਮੀਨ ਲੈਣੀ ਸੀ ਤਾਂ ਕੁਝ ਪਿੰਡਾਂ ਦੇ 10-12 ਪਿੰਡ ਇਧਰੋਂ ਦਿੱਤੇ ਗਏ, ਉਹਨਾਂ ਦੇ ਬਦਲੇ ਜਿਹੜੀਆਂ ਜ਼ਮੀਨਾਂ ਦਿੱਤੀਆਂ ਗਈਆਂ ਉਹ ਅੱਜ ਤੱਕ ਕੱਚੀਆਂ ਜ਼ਮੀਨਾਂ ਹੀ ਪਈਆਂ ਆ। ਇਹਨਾਂ ਦੇ ਵੇਖੋ ਬਜ਼ੁਰਗਾਂ ਨੂੰ ਆਹ ਅਲਾਟਮੈਂਟ ਦੀਆਂ ਕਾਪੀਆਂ ਮਿਲੀਆਂ ਸੀਗੀਆਂ, ਜਿਹੜੀਆਂ ਕਿ ਜਿਹਦੇ ਵਿੱਚ ਉਰਦੂ ਦੇ ਵਿੱਚ ਲਿਖਿਆ ਹੋਇਆ ਕਿ ਕਿਹੜਾ ਕਿਹੜਾ ਰਕਬਾ ਇਹਨਾਂ ਨੂੰ ਅਲਾਟ ਹੋਇਆ। 5-5 ਏਕੜ ਇਹਨਾਂ ਨੂੰ ਅਲਾਟ ਹੋਏ ਸੀ। ਅੱਜ ਤੱਕ ਇਹਨਾਂ ਨੂੰ ਉਹ ਜ਼ਮੀਨਾਂ ਇਹਨਾਂ ਦੇ ਨਾਂ ਰਜਿਸਟਰੀ ਨਹੀਂ ਹੋ ਰਹੀਆਂ। 2009 ਚ ਇੱਕ ਲਾਅ, ਇੱਕ ਐਨੈਕਟ ਕੀਤਾ ਸੀ ਐਕਟ, ਉਸ ਤਹਿਤ ਕੁਝ ਰਜਿਸਟਰੀਆਂ ਹੋਈਆਂ, ਪਰ ਉਹ ਵੀ ਬੰਦ ਹੋ ਗਈਆਂ। ਹੁਣ 2019 ਤੋਂ ਬਾਅਦ ਤਾਂ ਇਹਨਾਂ ਦੀਆਂ ਗਰਦੌਰੀਆਂ ਨਹੀਂ ਹੋ ਰਹੀਆਂ। ਦੋ ਜਾਂ ਤਿੰਨ ਫਲੱਡ ਇਹਨਾਂ ਨੇ ਝੱਲ ਲਏ ਆ, ਜਿਹਦੇ ਵਿੱਚ ਇਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਸੋ ਮੋਟੇ ਤੌਰ ਤੇ ਕੁਛ ਦੀਆਂ ਜ਼ਮੀਨਾਂ ਰੁੜ੍ਹ ਗਈਆਂ ਹੈ, ਉਹ ਖਤਮ ਹੋ ਗਏ। ਜਿਨ੍ਹਾਂ ਦੀਆਂ ਹੈਗੀਆਂ 90, 95% ਕੱਚੀਆਂ ਜ਼ਮੀਨਾਂ ਹੈਗੀਆਂ, ਉਹਨਾਂ ਨੂੰ ਕੁਝ ਮਿਲ ਨਹੀਂ ਰਿਹਾ। ਸਰਕਾਰਾਂ ਹੁਣ ਵੀ ਨਹੀਂ ਮੁਆਵਜ਼ਾ ਦੇਣਗੀਆਂ, 2023 ਚ ਵੀ ਨਹੀਂ ਦਿੱਤੀਆਂ, 2019 ਚ ਵੀ ਨਹੀਂ ਦਿੱਤੀਆਂ। ਜੰਗਾਂ ਵੀ ਇਹ ਆਪਦੇ ਪਿੰਡੇ ਤੇ ਸੰਤਾਪ ਝੱਲਦੇ ਆ, 65 ਦੀ, 71 ਦੀ ਝੱਲੀ ਇਹਨਾਂ ਨੇ, ਤੇ ਹੁਣ ਇਹ ਹੜ੍ਹ ਵੀ ਝੱਲਦੇ ਆ। ਮਤਲਬ ਮੇਰਾ ਖਿਆਲ ਇੰਨੀ ਦਿੱਕਤ ਕੋਈ ਵੀ ਕਮਿਊਨਿਟੀ ਜਾਂ ਕੋਈ ਵੀ ਲੋਕ ਨਹੀਂ ਝੱਲ ਰਹੇ ਹੋਣੇ। ਤੇ ਬਿਲਕੁਲ ਉਹਦੇ ਨੇੜੇ ਹੁਸੈਨੀ ਵਾਲੇ ਦੇ ਵਿੱਚ ਹਰੇਕ ਲੀਡਰ ਜਾਂਦਾ ਹੈ, ਹਰੇਕ ਇਸ ਆਜ਼ਾਦੀ ਦੇ ਗੁਣਗਾਨ ਕਰਕੇ ਆਉਂਦਾ ਹੈ, ਹਰੇਕ ਚੀਜ਼ ਕਹਿੰਦਾ ਕਿ ਵੀ ਲੋਕਾਂ ਨੂੰ ਬਹੁਤ ਕੁਝ ਮਿਲਿਆ ਇੱਥੇ, ਪਰ ਬਿਲਕੁਲ ਉਹਨਾਂ ਦੇ ਨਾਲ ਦੇ ਪਿੰਡਾਂ ਦੇ ਵਿੱਚ ਬੇਸਿਕ ਐਮਿਨਿਟੀਜ਼ ਵੀ ਹੈ ਨਹੀਂ, ਤੇ ਉਹਦੇ ਇਲਾਵਾ ਉਹ ਵਿਚਾਰਿਆਂ ਦੀ ਸਟੇਬਿਲਿਟੀ ਵੀ ਹੈ ਨਹੀਂ, ਮਤਲਬ ਉਹਨਾਂ ਦੀ ਸੁਰੱਖਿਆ ਵੀ ਹੈ ਨਹੀਂ, ਜਿਹਨੂੰ ਕਹਿੰਦੇ ਆਰਥਿਕ ਸੁਰੱਖਿਆ ਵੀ ਉਹਨਾਂ ਨੂੰ ਨਹੀਂ ਮਿਲੀ ਵੀ। ਸੋ ਇਹ ਮੋਟੇ-ਮੋਟੇ ਆਪਣੇ ਗੱਲਾਂ ਹੈਗੀਆਂ। ਤੇ ਇਸ ਤੋਂ ਇਲਾਵਾ ਰੋਮਨ ਬਰਾੜ ਜਾਂ